ਵਿਸ਼ਵਾਸ ਬੀਬੀ ਨੇ ਵਿਸ਼ਵਾਸ ਕਰਦਾ
ਮੈਂ ਵੀ ਨਹੀਂ ਕਰਦਾ ਸੀ, ਮੈਂ ਕਿਹਾ ਵੀ ਇਹ ਬੋਲਿਆ ਨਹੀਂਗਾ।
ਫਿਰ
ਉਹ ਨੰਬਰ ਲਾ ਲਓ ਤੁਸੀਂ ਮੇਰਾ ਤਾਂ ਆਹ ਵੇਖੋ ਹੋ ਗਿਆ। ਮੈਂ ਕਿਹਾ ਵੀ ਉਹ ਨੰਬਰ ਤੇ
ਨੰਬਰ ਕਿਹੜਾ ਦੇ
ਨੰਬਰ ਵੀ
ਨਹੀਂ ਭਾਜੀ, ਕਿਤੇ ਦਿਖਾਤਾ
ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ ਕੁ ਚਾਰ ਵਜੇ
ਨੰਬਰ ਜਿਹੜਾ ਨੰਬਰ ਜਿਹੜਾ
ਕੰਮ ਹੋਇਆ। ਪੰਜਾਹ ਹਜ਼ਾਰ ਦਾ ਬਣਾ ਕੇ ਆਈ ਹੈ ਕਿਤੇ।
ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ?
ਆ ਨਾ ਆ ਗਿਆ ਬਾਬਾ ਦੀਪ ਸਿੰਘ।
ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ
ਉਹਦਾ ਮੇਰਾ ਆਉਂਦਿਆ
ਹੁਣੇ ਗੱਲ ਹੋਈ ਆ।
ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ।
ਸਾਢੇ ਚਾਰ
ਉਹਦੇ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ।
ਲੈ ਆ ਕੋਈ ਟਾਈਮ ਨਹੀਂ
ਲਿਖੇ ਕਾਗਜ਼
ਮਤਲਬ ਕਰ ਕਰ ਕਰਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ।
ਬੈਠੀ ਤੇ ਭਾਜੀ ਕਾਕਾ ਮੇਡੀ ਦੀ।
ਬੁੜੀ ਚੰਗੇ ਭਲੇ ਘਰ ਦੀ ਲੱਗਦੀ ਆ।
ਮੈਂ ਨਾ ਚੰਗੀ ਪੜੀ।
ਪੈਸੇ ਮੈਂ ਜਿਹੜੇ ਸਕੈਨ
ਕੋਈ ਕੋਈ ਗੱਲ ਨਹੀਂ, ਫੜੀ ਜਾਣੀ ਜਾਂਦੀ ਨਹੀਂ ਕੋਈ ਗੱਲ। ਇਹ ਜਿਸ ਤਰ੍ਹਾਂ ਕਰਨੀ ਹੈ ਨਾ ਐਕਟੀਵਿਟੀ ਦੀ।
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ ਹੈ।
ਫੜ ਲਏ ਇਹਨੂੰ।
ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ ਮੈਂ ਚਾਰ ਹਜ਼ਾਰ ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੋਈ ਬੋਲਿਆ ਨਹੀਂ, ਪੈਸੇ ਨਹੀਂ ਪਏ।
ਉਹ ਸਕੈਨਰ ਕਰਨ ਡਈ ਆ।
ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਮੈਂ ਲਾਗੇ ਮੈਂ ਕਿਹਾ ਸੁਨਿਆਰੇ
ਸਾਨੂੰ ਕਹੇ ਦਿਖਾਉਣ ਵਾਸਤੇ ਤੇ ਉਹ ਇੰਨੇ ਚਿਰ ਨੂੰ ਫਰਾਰ ਹੋ
ਮੈਂ ਕਿਹਾ ਇੱਥੇ ਰੁਕ ਜਾਓ, ਮੈਂ ਮੁੰਡਿਆਂ ਨੂੰ ਮੈਂ ਕਿਹਾ ਵਿਖਾ ਲਾਂ, ਇਹ ਬੋਲਿਆ ਨਹੀਂ।
ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਉੱਥੋਂ ਲੈ ਗਏ।
ਫਿਰ ਬਾਹਰ ਜਾਂਦੇ ਵੇਲੇ ਨੇ।
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਆ ਗੱਡੀ ਤੇ ਆਈ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ।
ਆ ਵੀ ਖਿੱਚ ਗਈ।
ਇਹ ਬਾਅਦ ਚ ਭਈਆ ਇੱਕ ਆਇਆ।
ਇਹਨੇ ਫੋਨ ਫੜ ਗਿਆ ਵੀ ਉਹ ਹੱਥ ਮਾਰ ਗਈ ਹੈ ਇਹਨਾਂ ਨੂੰ ਭਾਵੇਂ ਵੀ ਉਹ ਗੱਲ ਸੁਣੋ ਵੀ ਉਹ ਚੱਲ ਪਿਆ।
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਉਹ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੈਮਰੇ ਕਿਹੜੀ ਆ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ। ਮੈਂ ਕੈਪਟਨ ਗੁਰਮੇਜ ਸਿੰਘ ਆ, ਫੌਜ ਦੇ ਵਿੱਚੋਂ ਤੀਹ ਸਾਲ ਨੌਕਰੀ ਕਰਕੇ ਉਹਨਾਂ ਦੀ ਕੈਪਟਨ ਦੀ ਪੈਨਸ਼ਨ ਆਇਆ।
ਉਹ ਇਹਦੇ ਮੋਬਾਈਲ ਹੀ ਬੋਲਦਾ ਸੀ।
ਮੈਂ ਹੁਣ ਇੱਥੇ ਪਿੰਡ ਮਾਲਾ ਦੇ ਵਿੱਚ
ਇਹਦੇ ਚ ਪੈਸੇ ਪਾਈ ਉਦੋਂ ਬੋਲ ਪੈਂਦਾ।
ਕੱਪੜੇ ਦੀ ਦੁਕਾਨ ਖੋਲੀ ਆ।
ਸਪੀਕਰ ਨਹੀਂ ਆਏ, ਇਹ- ਇਹ ਬੋਲ
ਬਾਬਾ ਦੀਪ ਸਿੰਘ ਕਲਾਥ ਹਾਊਸ ਛੋਟੀ ਦੁਕਾਨ ਆ।
ਬਸ ਤਦੇ ਤਾਂ ਮੈਂ ਆਖਿਆ ਵੀ ਬਾ ਬੋਲਿਆ ਨਹੀਂ ਗਾ ਇਹ।
ਸੋਚਿਆ ਕੰਮ ਕਾਰ ਕਰੀ ਜਾਂਦੇ ਇੱਥੇ ਬੈਠੇ ਟਾਈਮ ਪਾਰ ਕਰੀਦਾ।
ਤੇ ਜਦੋਂ ਉਹ ਤੁਰ ਗਈ ਤੇ ਮੈਂ ਉਹ ਲਿਫਾਫਾ ਜਿਹਾ ਪਿਆ ਸੀ, ਮੈਂ ਕੀਤਾ ਸੀ ਤੇ ਮੈਂ ਸਕੈਨ ਕਰ ਦੇਣੀ।
ਅੱਜ ਮੇਰੇ ਕੋਲ ਇੱਕ ਲੇਡੀ ਆਈ ਆ।
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆਰਮੀ ਦੇ ਵਿੱਚ ਮੈਂ ਕੱਪੜੇ ਦੀ ਦੁਕਾਨ, ਉੱਥੇ ਕੋਈ ਦੋ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ ਚਾਰ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ
ਨਹੀਂ, ਅਜੇ ਨਹੀਂ। ਉਹਨਾਂ ਦੇ ਜਦੋਂ ਮੈਂ ਗਿਆ ਅੰਦਰ ਤੇ ਮੈਨੂੰ ਆਂਦੇ ਉਹ ਗੱਡੀ ਤੇ ਲੈ ਵੀ ਗਏ।
ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜੇ ਇਹਨਾਂ ਨੇ ਬਾਅਦ ਚ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ
ਉਹ ਵੀ ਅੰਕਲ ਬਾਹਰ ਨਿਕਲ ਗਿਆ ਨਾਲ ਹੀ।
ਆਪਣੀ
ਆਵੇ ਮੈਂ ਉਹਦੇ ਨਾਲ ਹੀ
ਉਹ ਜਿਹੜੀ ਸਿਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਫੋਨ ਗਾਂ ਕਰੋ ਮੜੀ।
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ, ਲੋਕੇਸ਼ਨ ਦਾ ਫੋਨ ਤਾਂ ਬੰਦ ਆ,
ਨਹੀਂ ਤੇ ਇਹਦੀ ਵੀਡੀਓ ਉਹਨੇ ਸੁਨਿਆਰਿਆਂ ਦੇ ਮੁੰਡੇ ਨੇ ਆਪਣੇ ਕੈਮਰੇ ਤੇ ਬਣਾਈ ਉਹ ਨਾ।
ਬੁਲਾਓ ਉਹਨੂੰ।
ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ, ਉਹ ਸੀ ਡੀ ਆਰ ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੀਸੀਟੀਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਅ, ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ।